ਕੀ?
ਲੱਡੂ ਖਾਵਾਂਗੇ, ਭਾਈ ਆਉਂਦਾ, ਫੇਰ ਫਰਿੱਜ ਚ ਰੱਖਦਾ ਜੇ ਖਾਵਾਂਗੇ।
ਹਾਂ।
ਲੱਡੂ ਖਾਵਾਂਗੇ, ਲੱਡੂ ਖਾਵਾਂਗੇ।
ਕਿਹੜੇ ਲੱਡੂ ਆ?
ਖਾਣ ਵਾਲੇ।
ਅੱਛਾ।
ਉਹ ਲੱਡੂ ਵਾਸਤੇ, ਲੱਡੂ ਵਾਸਤੇ।
ਖਾਈਏ?
ਖਾਇਓ।
ਚਲੋ।
ਫਰਿੱਜ ਚ।
ਫਰਿੱਜ ਚ? ਚਲੋ ਖਾਈਏ।
ਭਾਈ ਕੋਲ।
ਭਾਈ ਕੋਲ? ਚਲੋ। ਕਿੱਥੇ ਨੂੰ ਜਾਣਾ?
ਜਾਓ, ਇਹਨੂੰ ਦਵਾਈ ਲਿਆ ਦਿਓ, ਟੀਕਾ ਲਵਾ ਲਿਓ।
ਮੈਂ ਟੀਕਾ ਨਹੀਂ ਲਾਉਣਾ। ਓਦਾਂ ਮੈਂ ਟੀਕਾ ਨਹੀਂ ਲਾਉਣਾ, ਦਵਾਈ ਨਹੀਂ ਖਾਣੀ। ਫੇਰ ਮੈਂ ਓਦਾਂ ਕਰਨੀ, ਮੈਂ ਓਦਾਂ ਕਰਨੀ, ਝੂਠੀ ਮੂਠੀ ਕਰਨੀ।
ਕਹਿੰਦੀ ਮੈਂ ਝੂਠੀ ਮੂਠੀ ਖੰਘਣ ਡਈ ਆਂ।
ਨਹੀਂ, ਇਹਨੂੰ ਲਿਆ ਦਿਓ, ਦਵਾਈ ਲਿਆ ਦਿਓ, ਜਾਓ।
ਚੱਲ ਇਹਨੂੰ ਦਵਾਈ ਲੈ।
ਟੀਕਾ ਨਹੀਂ ਲਾਉਣਾ।
ਹਾਂਜੀ।
ਇੱਧਰ ਆ।
ਤੁਸੀਂ?
ਇੱਧਰ ਆਓ।
ਹਾਂ, ਮੈਂ ਆਉਣਾ ਆ ਪੁੱਤ, ਮੈਂ ਆਉਣਾ ਆ। ਆ ਗਿਆ। ਹਾਂ। ਮੈਂ ਪਾਮਾ ਪਾ ਲਾਂ, ਫੇਰ ਮੈਂ ਆ ਗਿਆ। ਠੀਕ ਆ? ਹਾਂ।
ਮੁੰਡਾ ਹੁੰਦੇ ਨੇ।
ਲੈ ਮੁੰਡਿਆ ਲੱਲਾ।
ਉਹਨੂੰ ਕਹਿੰਦਾ ਈ ਉਹਨੂੰ। ਮੈਨੂੰ ਮੁੰਡਿਆ ਕਹਿੰਦਾ ਈ।
ਆਹੋ, ਤੂੰ ਮੁੰਡਾ ਹੀ ਹੈ ਕਿ?
ਕਲੈਪਿੰਗ ਕਰ ਦੋ। ਓ ਬੱਲੇ।
ਮੈਂ ਖਾਊਂ।
ਚਲੋ ਖਾਓ, ਖਾਓ, ਖਾਓ।
ਤੂੰ ਆਪੇ ਆ, ਆਪਣਾ ਖਾ ਤੂੰ।
ਤੁਸੀਂ?
ਤੁਸੀਂ ਆਪਣਾ।
ਮੈਂ ਕੰਨ ਤੇ ਲਾ ਦੇਣੀ ਹੁਣ।
ਇੱਧਰ ਹੋ ਜਾ ਹੁਣ ਲੈ ਕੇ।
ਚਲੋ ਇੱਧਰ ਆ ਜਾਓ ਹੁਣ ਸਾਈਡ। ਓਕੇ ਆ, ਜੰਮੀ ਆ ਬਸ।
ਦੋਦਾ ਅੰਮਾ ਦੇ ਵਾਪਲਾ।
ਮੰਮਾ ਨੂੰ?
ਇੱਕ ਹੱਥ ਨਾਲ ਫੜਨ ਡਈ।
ਦਾਦਾ ਨੂੰ ਕਹੋ, ਦਾਦਾ ਜੀ, ਇਹ ਦਾਦੀ ਤੁਸੀਂ ਵੀ ਖਾ ਲਓ, ਦਾਦਾ ਤੁਸੀਂ ਵੀ ਖਾ ਲਓ।
ਦਾਦੀ ਤੇਰੇ ਵਾਸਤੇ ਵੀ ਲੈ ਲਾ। ਮੈਂ ਦਿੰਦੀ ਦਾਦੂ।
ਓਕੇ।
ਦੇਣਾ, ਉਹ ਅੱਧਾ ਦੇਣਾ, ਪਾਰ ਕਰ ਦੇਣਾ, ਉਹ ਗੁੱਸਾ ਨਹੀਂ ਆਂਦੇ, ਉਹ ਪਿਆਰ ਕਰਦੇ ਆ।
ਕੌਣ ਪਿਆਰ ਕਰਦਾ? ਕੌਣ ਪਿਆਰ ਕਰਦਾ ਆ?
ਕੌਣ?
ਪਾਪਾ।
ਮੈਨੂੰ ਆਪੇ ਕਹਿੰਦੀ ਪਾਪਾ ਨੇ ਮਾਰਿਆ, ਮੈਂ ਕਿਹਾ ਹਾਂ। ਕਹਿੰਦੀ ਕੋਈ ਗੱਲ ਨਹੀਂ, ਪਿਆਰ ਕਰਦੇ ਆ, ਉਹ ਗੁੱਸਾ ਨਹੀਂ ਕਰਦੇ, ਵੈਸੇ ਕਰਦੇ ਆ।
ਦਾਦੂ ਫੋਨ ਆ ਗਿਆ।
ਕਿਹਦਾ ਫੋਨ ਆ?
ਦਾਦੂ ਦਾ।
ਉਹ ਮਾਤਾ ਆਪਣੀ ਲਾ ਕੇ ਬੈਠੀ ਕਿ ਨਹੀਂ?
ਨਹੀਂ।
ਅੱਛਾ, ਅੱਛਾ। ਦਾਦੇ ਦਾ?
ਮੈਂ ਤਾਂ ਕਲਾ ਘੱਟ ਆਈ।
ਕੀ ਕਿਹਾ ਦਾਦੇ ਨੇ? ਸਬਜ਼ੀਆਂ ਲੈਣ ਆਏ ਤੇ ਆ ਮਟਰ ਡਈ ਖਾਣ। ਹੋਰ ਦਵਾਂ? ਲੈ ਰਹਿਣ ਦੇ, ਆ ਡਿੱਗ ਗਿਆ। ਚੱਲ ਖਾ ਲਾ, ਖਾ ਲਾ, ਖਾ ਲਾ। ਖਾ ਲਾ, ਖਾ ਲਾ।
ਨਹੀਂ, ਗੰਦਾ ਵਾ।
ਤੇ ਖਾ ਲਾ। ਨੰਗੇ ਪੈਰੀਂ ਆ ਗਈ, ਭੱਜ ਆਈ ਮੇਰੇ ਮਗਰ।
ایہہ کی کھان ڈئی دھی؟
ਬੂਟਾ।
ہاں جی؟
ਬੂਟਾ।
ਖਰਬੂਜਾ?
ਹਾਂ।
ਖਰਬੂਜਾ ਥੋੜ੍ਹੀ ਐ, ਆਲੂ ਬੁਖਾਰਾ।
ਆਲੂ ਬੁਖਾਰਾ।
ਹਾਂਜੀ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ। ਹਾਂ, ਕਰ ਦੋ, ਓਕੇ।
ਓਕੇ। ਸਬਸਕ੍ਰਾਈਬ ਕਰੋ।
ਕੀ ਕਰੋ?
ਸਬਸਕ੍ਰਾਈਬ ਕਰੋ।
ਅੱਜ ਫੇਰ ਇਹਦੀ ਸਿਹਤ ਠੀਕ ਨਹੀਂ ਆ, ਜ਼ੁਕਾਮ ਹੋਇਆ ਈ ਇਹਨੂੰ ਤੇ ਖਾਂਸੀ ਆ ਤੇ ਹਟਦੀ ਹੈ ਨਹੀਂ, ਭੱਸ ਕੇ ਖਾਣਾ ਲੈ ਵੀ। ਜਿੰਨਾ ਚਿਰ ਕੋਈ ਨਾ ਕੋਈ ਪੈਕਟ ਖਤਮ ਨਾ ਹੋ ਜਾਏ, ਓਨਾ ਚਿਰ ਸਾਹ ਨਹੀਂ ਲੈਣਾ ਬਸ ਹੁਣ। ਜ਼ਿਆਦਾ ਹੀ ਹੈ। ਹੁਣੇ ਦਵਾਈ ਲੈ ਕੇ ਆਇਆ ਇਹਦੀ, ਫੇਰ ਹੁਣ ਉੱਦਾਂ ਇੰਜੈਕਸ਼ਨ ਲਾਉਣਾ ਹੈ, ਪਰ ਪਤਾ ਨਹੀਂ ਡਾਕਟਰ ਇਹਦੇ ਵੱਲ ਵਾ, ਕਹਿੰਦੇ ਨਹੀਂ ਇੰਜੈਕਸ਼ਨ ਨਹੀਂ ਲਾਉਣਾ ਪੈਂਦਾ, ਕਹਿੰਦੇ ਨਹੀਂ ਲਾਉਣਾ। ਗੱਲ ਜੀ, ਸਭ ਤੁਹਾਡਾ ਇਤਨੇ ਵਲੌਗ ਦੇ ਵਿੱਚ। ਤੇ ਚੱਲੇ ਆਂ ਆਪਾਂ ਸਲੂਨ ਤੇ। ਕਿੱਥੇ ਚੱਲੇ ਆਂ ਹਰਗੁਣ ਆਪਾਂ?
ਆਪਾਂ ਗੱਡੀ ਲੈ ਕੇ ਚੱਲੇ।
ਗੱਡੀ 'ਚ ਨਹੀਂ।
ਗੱਡੀ 'ਚ ਨਹੀਂ ਚੱਲੇ, ਸਕੂਟੀ ਤੇ ਚੱਲੇ ਆਪਾਂ।
5000 ਘਾਟੇ ਤੋਂ ਤੇ ਜਿੰਨੇ ਕਮੇਟੀ ਚੁੱਕੀ, ਉਹਨੂੰ ਪੈਸੇ ਮਿਲਣੇ ਜੇ 5 ਦਿਨਾਂ ਬਾਅਦ।
ਸੰਦੀਪ ਕਰਵਾ ਰਹੀ ਹੈ ਨੇਲ।
ਭੈਣ ਜੀ, ਥੋੜ੍ਹੇ ਜਿਹੇ ਪਹਿਲਾਂ ਨਹੀਂ ਮਿਲ ਸਕਦੇ?
ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਹਰੇਕ ਨੇ।
ਸਾਰੀ ਦਿਹਾੜੀ ਬਸ ਆਹ ਚਾਹੀਦਾ ਇਹਨੂੰ, ਪੰਘੂੜਾ ਹੀ ਚਾਹੀਦਾ ਇਹਨੂੰ, ਰੋਟੀ ਨਹੀਂ ਚਾਹੀਦੀ, ਪਾਣੀ ਨਹੀਂ ਚਾਹੀਦਾ, ਆਹ ਚਾਹੀਦਾ ਇਹਨੂੰ ਪੰਘੂੜਾ। ਆਹ ਲੱਗਦਾ ਪਹਿਲਾਂ ਕੁੱਤਾ ਵੜ ਗਿਆ ਸੀ ਵਿੱਚ ਆ।
ये बाहर निकाल दी है, ले जा, अपने घर ले जा, वो मिलती है।
ਉਧਰ ਜ਼ਿਆਦਾ ਬੱਚੇ ਆ ਨਾ, ਸੱਟ ਲੱਗ ਜੂਗੀ। ਉਧਰ ਪਾਣੀ ਖਲੋਤਾ, ਕਿੱਦਾਂ ਲੈ ਜਾਂ? ਉਧਰ ਕਹਿੰਦੀ ਲੈ ਜਾ, ਉਧਰ ਪਾਣੀ ਖਲੋਤਾ ਵਾ ਚਾਰੇ ਬੰਨੇ। ਉਧਰਲੇ ਕਹਿੰਦੀ ਛੋਟਾ, ਉਧਰ ਮਜ਼ਾ ਨਹੀਂ ਆਉਣ ਡਿਆ, ਵੱਡੇ ਵਾਲੇ ਚ ਆ ਗਈ ਇੱਧਰ। ਬਾਜੀ ਮਾਰ ਤੇ ਬਾਜੀ। ਉੱਠਿਆ ਨਹੀਂ ਜਾਣ ਡਿਆ। ਚੌਲ ਇੰਨੇ ਕੁ ਰਹਿ ਗਏ ਤੇ ਉੱਤੇ ਗੰਢਾ ਕੱਟ ਕੇ ਨਾ, ਤੁਹਾਨੂੰ ਕਹਿੰਦੇ ਵੀ ਚੱਲ ਵੱਧ ਕਰ ਲਈਏ ਮਾਸਾ। ਆਵੇ ਇਹਨਾਂ ਦੇ ਕੰਮ।
ਗੰਢਾ ਮਾਰ ਚੋਲ ਦੇ।
ਹੈਂ?
ਗੰਢਾ ਮਾਰ ਚੋਲ।
ਬੜੇ ਘੈਂਟ ਕੀਤੇ ਆ, ਬਹੁਤ ਸੋਹਣੇ। ਵਧੀਆ ਹੋਏ। ਬੜੇ ਵਧੀਆ। ਭਾਜੀ ਹੁਣੇ ਆਏ ਕੰਮ ਤੋਂ ਜੀ, ਵਿਚਾਰੇ ਇੱਕ ਤਾਂ ਪਸੀਨੇ ਨਾਲ ਭਿੱਜੇ ਪਏ ਹੈ। ਤੇ ਇੱਧਰ ਵੇਖੋ ਸਾਡਾ ਭਲਵਾਨ ਸੁੱਤਾ ਹੈ, ਉੱਠ ਖਲੋਤਾ ਹੀ। ਲੈ, ਕਾਹਦਾ ਸੁੱਤਾ?
ਬਹੁਤ ਬੁਰਾ ਹਾਲ।
ਘਰੇ ਆਪਾਂ ਆ ਗਏ ਆਂ। ਮਾਸੀ ਵੱਲ ਗਏ ਥੋੜ੍ਹਾ ਟਾਈਮ, ਕਹਿੰਦੇ ਆਉਂਦੇ ਨਹੀਂ। ਮੈਂ ਕਿਹਾ ਚੱਲ ਚੱਲੀਏ ਯਾਰ ਮਾਸੀ ਵੱਲ। ਮੈਂ ਦਵਾਈ ਲਿਆਂਦੀ ਨਹੀਂ ਆ ਤੇ ਮੰਮੀ ਕਹਿੰਦੀ ਆ ਵੀ ਮੇਰੀ ਭਈ ਪੋਤਰੀ ਨੇ ਤੁਸੀਂ ਲਿਆਂਦੀ ਨਹੀਂ ਦਵਾਈ, ਨਹੀਂ ਲਿਆ ਕੇ ਦਿੱਤੀ ਵਧੀਆ। ਤੇ ਮੰਮੀ ਹੁਣ ਫੇਰ ਚੱਲੀ ਹੋਈ ਦਵਾਈ ਲੈਣ ਵਾਸਤੇ ਹਰਗੁਣ ਦੀ ਦੋਹਰੇ। ਕਹਿੰਦੀ ਤੁਸੀਂ ਸਹੀ ਨਹੀਂ ਲਿਆਂਦੀ ਦਵਾਈ। ਬੱਤੀਆਂ ਤੇ ਜਗਣ ਡੀਆਂ ਸਾਰੀਆਂ ਜਗਣ ਡੀਆਂ, ਬੰਦ ਕਿੱਦਾਂ ਹੋ ਗਈਆਂ?
ਆਹ ਤੇਰੀ ਮਾਸੀ ਜਿਹੜੀ ਆ, ਉਹ ਬੰਦ ਹੋਈ।
ਉਹ ਮਗਰੋਂ ਬੱਤੀ ਬੰਦ ਹੋਈ ਨਾ, ਤੁਸੀਂ ਕਿਹਾ ਬੱਤੀਆਂ ਬੰਦ ਹੋ ਗਈਆਂ।
ਕੰਨੀ ਜਦੋਂ ਲਿਆਇਆ ਨਹੀਂ ਕੁੜੀ ਹੈ ਨਾ।
ਜੁੱਤੀਆਂ ਸੋਹਣੀਆਂ ਸੀ ਉਹਦੇ ਕੋਲ। ਚਲ ਜਾਓ, ਧਿਆਨ ਨਾਲ ਜਾਇਓ, ਬਾਏ।
جا ਰੁਮਾਲ ਲੈ।
ਹਾਂ। ਬਾਏ ਬਾਏ ਪੁੱਤ।
ਬਾਏ ਬਾਏ, ਮੈਨੂੰ ਦੇ।
ਡੈਡੀ ਹੋਣੀ ਲੈ ਕੇ ਆ ਗਏ ਦਵਾਈ ਹਰਗੁਣ ਦੀ। ਤੇ ਮੈਂ ਬੂਟ ਪਾ ਕੇ ਚੈੱਕ ਕਰਨ ਡਿਆ ਸੀ, ਮੈਂ ਕਿਹਾ ਵੀ ਵੇਖਾਂ ਕਦੇ ਘੁੱਟਦੇ ਤੇ ਨਹੀਂ, ਉੱਥੇ ਘੱਟ ਹੀ ਪਾਏ ਸੀਗੇ। ਨਹੀਂ ਮਿਲੇ ਡਾਕਟਰ? ਓਹੋ, ਫੇਰ ਹੁਣ ਆ ਗਏ ਇਦਾਂ ਹੀ।
ਏਦਾਂ ਕਰ।
ਇਦਾਂ ਕਰਾਂ, ਇਦਾਂ ਕਰ। ਕੀ ਖਾਧਾ ਦਾਦਾ ਨੇ? ਕੀ ਖਾਧਾ ਸੀ? ਦਾਦਾ ਨੇ ਕੀ ਖਾਧਾ ਸੀ?
ਉਹ ਨਿੰਬੂ ਖਾਧਾ ਏ, ਉਹਦੇ ਸਾਰੇ ਪਾ ਗਏ ਨਿੰਬੂ।
ਹਾਂ। ਪੁੱਛੋ ਭਲਾ ਵੀ ਗਲਾ ਪੀ ਹਟ ਗਈ ਆ?
ਪੀ ਹਟ ਗਈ ਆ।
ਹੁਣ ਹਟ ਗਈ, ਥੋੜ੍ਹੀ ਥੋੜ੍ਹੀ ਹੁੰਦੀ ਹੈ।
ਕਹ ਕੋਈ ਨਹੀਂ, ਲਾਮ ਆ ਜੂਗਾ। ਕੱਲ ਨੂੰ ਦਵਾਈ ਲਿਆ ਕੇ ਦੇਵਾਂਗੇ।
ਦਵਾਈ ਲਿਆ ਕੇ ਦੇਵਾਂਗੇ। ਹੋਰ?
ਚੰਗਾ।
ਕੌੜੀ ਬੜੀ ਲੱਗਦੀ ਆ।
ਬੜੀ ਖੱਟੀ ਬੜੀ ਲੱਗਦੀ। ਹੁਣ ਨਾ ਲਾਈਂ ਕੁਛ।
ਇੰਨੀਆਂ ਆਵਾਜ਼ਾਂ ਮੈਂ ਮਾਰੀਆਂ, ਚੁੱਪ ਕਰਕੇ ਵੇਖੋ ਇੱਥੇ ਬਹਿ ਜਾਂਦੀ ਏ, ਆਵਾਜ਼ ਨਹੀਂ ਦਿੰਦੀ ਹਨਾ, ਮਸਤ ਜਿਹੀ ਹੋ ਕੇ ਇੱਥੇ ਆਪਣਾ ਬੈਠੀ ਏ, ਖਲੋਤੀ ਏ। ਠੀਕ ਹੈ ਹੁਣ? ਰਾਤੀ ਠੀਕ ਨਹੀਂ, ਪਹਿਲਾਂ ਮੈਨੂੰ ਦੱਸ, ਠੀਕ ਹੈ ਹੁਣ ਸਿਹਤ? ਓਹੋ, ਸਿਹਤ ਦੱਸ ਠੀਕ ਹੈ ਪਹਿਲਾਂ ਦੱਸ। ਸਿਹਤ ਠੀਕ ਹੈ ਹੁਣ? ਹੈਲੋ ਪੁੱਤ, ਤੂੰ ਠੀਕ ਹੈ ਹੁਣ? ਯਾਰ ਰਾਤੀ ਨਾ ਬਹੁਤ ਵੋਮਟਿੰਗ ਕਰਨ ਦੀ, ਬੁਰਾ ਹਾਲ ਲੈ ਵੀ ਇਹਨੇ ਫਰਸ਼ ਹੀ ਸਾਰਾ ਭਰਤਾ ਤੇ ਬਹੁਤ ਬੁਰਾ ਹਾਲ ਸੀ। ਰਾਤੀ ਮੈਨੂੰ ਲਬੇੜਤਾ ਇਹਨੇ, ਚਾਦਰਾਂ, ਬੈੱਡ ਸਭ ਲਬੇੜਤਾ ਇਹਨੇ। ਤੇ ਤੇਰੀ ਮੈਡਮ ਦਾ ਫੋਨ ਆਇਆ ਸੀ, ਕਹਿੰਦੇ ਹਰਗੁਣ ਆਇਆ ਨਹੀਂ ਸਕੂਲ? ਮੈਂ ਕਿਹਾ ਹਰਗੁਣ ਆਏਗਾ। ਇੰਨੀ ਵੱਡੀ ਜੁੱਤੀ ਪਾ ਲਈ, ਤੂੰ ਡਿੱਗ ਪੈਣਾ ਬੇਬੇ, ਤੂੰ ਡਿੱਗ ਪੈਣਾ ਈ ਓ, ਡਿੱਗ ਪੈਣਾ ਈ ਓ। ਮਸਾਂ ਕਿਤੇ ਮਾੜੀ ਜਿਹੀ ਸਿਹਤ ਬਣੀ, ਫੇਰ ਸਿਹਤ ਇਹਦੀ ਕਮਜ਼ੋਰ ਜਿਹੀ ਹੋ ਗਈ ਵੇ, ਕਿੱਦਾਂ ਦੀ ਲੱਗਣ ਡਈ, ਮਸਾਂ ਕੁ ਜਿੰਨੀ ਸਿਹਤ ਲੱਗਣ ਡਈ ਹਨਾ। ਇਹਨੂੰ ਵੀ ਹੋਸ਼ ਨਹੀਂ ਆਈ ਹਨਾ, ਮੇਰੇ ਵਾਂਗੂ ਇਹ ਵੀ ਪਤਲੀ ਜਿਹੀ ਰਹਿਣਾ ਲੱਗਦਾ ਇਹਨੇ। ਮੰਮੀ ਕਹਿੰਦੇ ਇੱਕ ਡਾਕਟਰ ਹੈਗਾ, ਉਹ ਕਾਦੀਆਂ ਰੋਡ ਤੇ ਚਲ ਗਿਆ।
ਕਾਦੀਆਂ ਰੋਡ ਤੇ ਚਲ ਗਿਆ।
ਇਹ ਕਿਹਨੂੰ ਲਾ ਲਿਆ ਫੋਨ? ਵਾਹ, ਕਿਹਨੂੰ ਲਾ ਲਿਆ ਸੱਚੀ ਫੋਨ? ਲੈ।
ਕਿਹਨੂੰ ਲਾਇਆ?
ਕਿਰਨ ਨੂੰ ਲਾ ਲਿਆ ਇਹਨੇ, ਬੇਬੇ ਨੇ। ਜਿਹੜਾ ਮਰਜ਼ੀ ਹੋਏ, ਛੋਟਾ ਦੇ ਦਿਓ ਵੀ। ਇੱਕ ਆਹ ਪੋਚਾ ਲੈ ਲਿਆ, ਫਰਨੈਲ ਲੈ ਲਈ। ਸਲੂਨ ਤੇ ਨਾ ਖੜਨਾ ਸੀਗਾ, ਇਹ ਸਮਾਨ ਸਾਰਾ ਹੈ ਨਹੀਂ ਆ ਵੀ। ਉੱਥੇ ਕੰਮ ਵਾਲੀ ਲਾ ਲਈ ਨਾ ਆਂਟੀ ਇੱਕ, ਤੇ ਉਹ ਲੈਣ ਵਾਸਤੇ ਆਇਆ ਮੈਂ ਸਮਾਨ। ਬਸ ਠੀਕ ਹੈ, ਨਿੱਕਾ ਹੀ ਬੜਾ ਹੈ। ਮੇਰੀ ਫੇਵਰੇਟ ਸਬਜ਼ੀ ਬਣੀ ਹੋਈ ਫਲੀਆਂ ਦੀ। ਸੰਦੀਪ ਹੋ ਗਈ ਹੈ ਤਿਆਰ, ਇਹ ਚੱਲੀ ਆ ਆਪਣਾ ਉੱਧਰ ਜਿੱਧਰ ਸਿੱਖਣ ਜਾਂਦੀ ਆ, ਮੇਕਅਪ ਦਾ ਕੋਰਸ ਕਰਨ ਜਾਂਦੀ ਆ। ਤੇ ਛੇਤੀ ਛੇਤੀ ਲਾ ਲਾ, ਉਹਨੇ ਆ ਜਾਣਾ ਮੈਡਮ ਨੇ, ਛੇਤੀ ਛੇਤੀ ਲਾ ਲਾ ਮਿੰਟ ਮਿੰਟ ਹੀ। ਵਲੌਗ ਇੰਨਾ ਕੁ ਛੋਟਾ ਜਿਹਾ, ਤੇ ਹਰਗੁਣ ਦੀਆਂ ਗੱਲਾਂ ਕਿਹਨੂੰ ਕਿਹਨੂੰ ਪਸੰਦ ਆਉਂਦੀਆਂ, ਕਮੈਂਟ ਜ਼ਰੂਰ ਕਰਿਓ ਵੀ। ਫਿਰ ਮੈਂ ਹਰਗੁਣ ਦੀਆਂ ਗੱਲਾਂ ਐਵੇਂ ਦੀਆਂ ਹੋਰ ਲੈ ਕੇ ਆਵਾਂਗਾ। ਬੜੀਆਂ ਸੋਹਣੀਆਂ ਗੱਲਾਂ ਕਰਦੀ, ਕੁਝ ਤੇ ਮੈਂ ਰਿਕਾਰਡ ਹੀ ਨਹੀਂ ਕਰਦਾ, ਯਾਦ ਭੁੱਲ ਜਾਂਦਾ, ਕਿਉਂਕਿ ਹੁਣ ਮੇਰਾ ਥੋੜ੍ਹਾ ਧਿਆਨ ਘੱਟ ਆ ਵਲੌਗਿੰਗ ਵੱਲ, ਮੈਂ ਬਹੁਤ ਘੱਟ ਕਰਦਾ ਆ।